X U V five hundred ਆਈ ਜੀ ਆਪਣੇ ਕੋਲੇ, ਉਹਦੀ ਬਲਾਕ ਦੀ ਟਿੱਕੀ ਲੀਕ ਸੀਗੀ ਤੇ ਕਿਸੇ ਨੇ ਐਮਸੀਲ ਲਾ ਕੇ ਸਾਰਨਾ ਚਾਹਿਆ, ਪਰ ਇਹ ਨਿੱਕੀ ਜਿਹੀ ਗਲਤੀ ਕਰਕੇ ਐਮਸੀਲ ਨਹੀਂ ਖੜਦੀ ਹੁੰਦੀ ਤੇ ਇੰਜਣ ਸੀਜ਼ ਮਾਰ ਜੂਗਾ। ਬਾਈ ਕਹਿੰਦਾ ਵੀ ਬਾਰ-ਬਾਰ ਐਮਸੀਲ ਲਾ ਰਹੇ ਸੀ। ਹੁਣ ਤੁਸੀਂ ਦੇਖੋ ਵੀ ਬਾਈ ਦੀ ਜ਼ਬਾਨੀ ਸੁਣੋ ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਤੁਹਾਨੂੰ ਰਿਜ਼ਲਟ ਕਿਵੇਂ ਤੋਰ ਕੇ ਤੋਰੀਦਾ।
ਉਹ ਐਮਸੀਲ ਲਾਉਂਦੇ ਰਹੇ, ਦੋ ਤਿੰਨ ਵਾਰੀ ਲਵਾਈ।
ਤੁਹਾਨੂੰ ਪਤਾ ਵੀ ਬਾਈ ਜੀ ਐਮਸੀਲ ਨਾਲ ਕੰਮ ਚੱਲ ਜਾਂਦਾ?
ਇਹ ਤਾਂ ਹੁਣ ਲਾਉਣ ਵਾਲੇ ਨੂੰ ਪਤਾ ਨਾ ਜੀ।
ਨਹੀਂ ਜੀ, ਲਵਾਉਣ ਵਾਲੇ ਨੂੰ ਨਹੀਂ ਪਤਾ।
ਉਹ ਉਹਨੇ ਨਹੀਂ ਲਾਉਣ ਨੂੰ ਜੇ ਤਾਂ ਆਪ ਲਾਈ ਹੋਵੇ ਵੀ ਅਸੀਂ ਕਹੀਏ ਵੀ ਕਿ ਚੱਲਣ ਵਾਲਾ ਕਿੱਦਾਂ, ਉਹ ਕਹਿੰਦਾ ਹੁਣ ਨਹੀਂ ਇਹ ਖਰਾਬ ਹੁੰਦੀ।
ਦੋਸਤੋ, ਚੀਜ਼ ਦਿਖਾਉਣੀ ਇੱਕ ਮੈਂ, ਬੇਟਾ ਮੈਨੂੰ ਫੋਨ ਫੜਾ ਦੇ। ਕਿਹੜੀ ਚੀਜ਼ ਦਿਖਾਉਣੀ ਹੈ? ਜਦੋਂ ਰਿਜ਼ਲਟ ਲੈਣ ਵਾਸਤੇ ਦੋਸਤ ਆਉਂਦੇ ਨੇ, ਆਲਰੇਡੀ Water ਬਾਡੀ ਬਹੁਤ ਸਾਰੀ ਪਾਈ ਹੁੰਦੀ ਹੈ ਤੇ ਆਪਾਂ ਉਸ ਰਿਜ਼ਲਟ ਨੂੰ ਕਿਵੇਂ ਦੇਣਾ, ਉਹ ਤੁਹਾਡੇ ਸਾਹਮਣੇ ਮੈਂ ਲੈ ਕੇ ਆਉਣਾ ਹੈ। ਉਹ ਸਾਹਮਣੇ ਟਿੱਕੀ ਹੈ ਜੀ। ਬੇਟਾ, ਇੱਕ ਪੇਚਕਸ ਦਿਓ ਮੈਨੂੰ। ਇੱਕ ਤਾਂ ਥੱਲੇ ਪੈਣਾ ਵੀ ਬਹੁਤ ਔਖਾ ਹੋ ਜਾਂਦਾ। ਆਹ ਟਿੱਕੀ ਹੈ ਜੀ, ਉਹ ਪਈ ਹੈ ਟਿੱਕੀ, ਮੈਂ ਹੱਥ ਲਾ ਕੇ ਦਿਖਾਉਣਾ ਹੈ। ਇਹ ਟਿੱਕੀ ਹੈ, ਇਹ ਟਿੱਕੀ ਦੇ ਵਿੱਚ ਹੈਗਾ ਹੋਲ, ਜੰਗਾਲ ਪਿਆ ਹੋਇਆ। ਕਿਸੇ ਦੀ ਪਹਿਲਾਂ ਐਮਸੀਲ ਲਾਈ ਹੋਈ ਸੀਗੀ। ਅਸੀਂ ਕਿੰਨਾ ਓਨੈਸਟਲੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ। ਕਈ ਵਾਰੀ ਕੀ ਹੁੰਦਾ, ਬਜਟ ਹਿੱਲ ਜਾਂਦਾ, ਕਸਟਮਰ ਉਸ ਬਜਟ ਨੂੰ ਦੇਖਦੇ ਹੋਏ ਬਾਰ-ਬਾਰ ਇਹੀ ਰਿਪੀਟ ਕਰਦਾ ਹੈ ਵੀ ਭਾਜੀ ਖਰਚਾ ਹੋ ਗਿਆ, ਭਾਜੀ ਖਰਚਾ ਹੋ ਗਿਆ। ਖਰਚੇ ਤਾਂ ਭਾਜੀ ਸੁਭਾਵਿਕ ਹੈ, ਕੀ ਕੀਤਾ ਜਾਈਏ? ਜੇ ਗੱਡੀਆਂ ਤੁਸੀਂ ਮਹਿੰਗੀਆਂ ਲੈਂਦੇ ਹੋ ਤੇ ਕੰਮ ਵੀ ਫਿਰ ਅਜਿਹਾ ਹੀ ਹੋਣਾ ਹੈ। ਆਪਾਂ ਇਹ ਤੇ ਪਹਿਲਾਂ ਲਾਵਾਂਗੇ ਤੇਜ਼ਾਬ, ਕਸਟਮਰ ਨੂੰ ਪੁੱਛਦੇ ਹਾਂ, ਜੇ ਇਹ ਟਿੱਕੀ ਕੱਢਿਆ ਇੱਥੇ ਠੋਗੀ ਤੇ ਠੋਕ ਲਵਾਂਗੇ, ਜੇ ਨਾ ਠੁਕੀ ਤੇ ਫਿਰ ਮਿੱਤਰੋ ਇਹ ਰੱਬ ਤੁਹਾਡਾ ਭਲਾ ਕਰੇ, ਟਿੱਕੀ ਇੰਜਨ ਕੱਢ ਕੇ ਪਾਉਣੀ ਪਊਗੀ। ਇਹਦਾ ਸਸਪੈਂਸ਼ਨ, ਈਜ਼ੀਆਰ ਵਾਲ, ਸ਼ੌਕਰ ਤੇ ਸਭ ਕੁਝ ਕਰਨ ਲੱਗੇ ਸੀ। ਮੇਰੀ ਤਾਂ ਕਸਟਮਰ ਨੂੰ ਇੱਕੋ ਹੀ ਸੁਝਾਅ ਹੋਊਗਾ ਬਈ ਆਪਾਂ ਮਗਰਲੇ ਹਿੱਸੇ ਨੂੰ ਜੇ ਬਜਟ ਹਿਲਦਾ ਤਾਂ ਬਾਅਦ ਚ ਕਰ ਲਈਏ, ਪਹਿਲਾਂ ਜਿਹੜਾ ਇੰਜਨ ਕੱਢ ਕੇ ਕੰਮ ਕਰਨ ਵਾਲਾ ਜਾਂ ਵਾਟਰ ਪੰਪ ਵਾਲਾ ਕੰਮ ਹੈ ਉਹ ਪਹਿਲਾਂ ਕਰ ਲਈਏ ਤੇ ਜ਼ਿਆਦਾ ਬੈਟਰ ਹੈ। ਹੁਣ ਕਸਟਮਰ ਨੂੰ ਪੁੱਛਦੇ ਆ ਵੀ ਉਹ ਸਾਨੂੰ ਕੀ ਕੰਸੈਂਟ ਦਿੰਦੇ ਆ।
ਆਪੇ ਹਰੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਵੀਡੀਓ ਦੇਖੀ ਵੀਰ ਜੀ?
ਹਾਂਜੀ, ਮੈਂ ਉਹ ਦੇਖੀ ਹੈ ਟਿੱਕੀ ਜਿਹੀ ਆ ਵਿੱਚੋਂ ਗਲੀ ਜਿਹੀ ਜਿਹੜੀ ਆਉਂਦੀ ਛੇਕ ਦੇ ਨਿੱਕੇ ਨਿੱਕੇ ਵਿੱਚੋਂ।
ਮੈਂ ਚਾਹੁੰਦਾ ਵੀਰ ਜੀ ਵੀ ਪਹਿਲਾਂ ਆਪਾਂ ਇਹ ਟਿੱਕੀ ਦਾ ਕੰਮ ਕਰ ਲਈਏ, ਜੇ ਬਜਟ ਹਿਲਦਾ ਹੋਇਆ ਤੇ ਆਪਾਂ ਫਿਰ ਮਗਰਲੇ ਹਿੱਸੇ ਨੂੰ ਨਾ ਛੇੜਾਂਗੇ, ਉਹ ਵੇਟ ਵੀ ਕਰ ਸਕਦੇ ਹਾਂ, ਪਰ ਮੇਨ ਮਗਰਲਾ ਹਿੱਸਾ ਨਹੀਂ।
ਹਾਂਜੀ। ਨਹੀਂ, ਮਗਰਲੇ ਚੋਂ ਮਗਰਲੇ ਚੋਂ ਕੋਈ ਮੇਨ ਮੇਨ ਜਿਹੜੀਆਂ ਚੀਜ਼ਾਂ ਪੈਣ ਵਾਲੀਆਂ ਤੇ ਉਹ ਪਾ ਲਾਂਗੇ, ਨਾ ਜ਼ਿਆਦਾ ਛੇੜਾਂਗੇ।
ਭਾਜੀ, ਜਦੋਂ ਇੱਕ ਵਾਰੀ ਮਗਰਲਾ ਹਿੱਸਾ ਖੋਲ ਲਿਆ, ਚਮਟਿਆਂ ਦੇ ਬੁਸ਼ ਟੁੱਟੇ ਹੋਏ ਆ। ਹੁਣ ਤੁਹਾਡੇ ਮੂਹਰਲੇ ਸ਼ੌਕਰ ਆ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਚੋਂ ਆਵਾਜ਼ ਆਉਂਦੀ, ਸ਼ਾਕਰ ਆ ਰਹੇ ਆ।
ਅੱਛਾ ਜੀ।
ਦੇਖੋ, ਗੱਡੀਆਂ ਪੁਰਾਣੀਆਂ ਵੀਰੇ, ਤੁਸੀਂ ਇੱਥੇ ਮੇਰੇ ਕੋਲ ਪਹਿਲਾਂ ਇਹ ਦੱਸੋ ਵੀ ਬ੍ਰਦਰ ਛੋਟੇ ਹੋ ਮੇਰੇ, ਕਿਉਂ ਆਏ?
ਉਹ ਇੱਥੇ ਹੈ ਨਹੀਂ ਸੀ ਵਧੀਆ ਸਿਸਟਮ, ਮੈਂ ਤਾਂ ਤੁਹਾਡੇ ਕੋਲ ਗਿਆ।
ਤੁਸੀਂ Water ਬਾਡੀ ਕਿੰਨੇ ਵਾਰੀ ਬਦਲਾਈ?
Water ਬਾਡੀ ਮੈਂ ਇੱਕ ਵਾਰੀ ਬਦਲਾਈ ਆ ਤੇ ਟਿੱਕੀ ਨੂੰ ਦੋ ਵਾਰੀ ਤਿੰਨ ਵਾਰੀ ਉਹਨਾਂ ਐਮਸੀ ਲਾਈ ਆ।
ਫਿਰ ਬਾਈ ਜੀ ਆਪਾਂ ਜੇ ਇਸ ਟਿੱਕੀ ਨੂੰ ਬਾਰ-ਬਾਰ ਜੁਗਾੜ 'ਚ ਹੀ ਪਏ ਆ ਤੇ ਫਿਰ ਆਪਣਾ ਇੰਜਨ ਖਰਾਬ ਹੋਣ ਦੇ ਚਾਂਸ ਆ ਬ੍ਰਦਰ।
ਹਾਂਜੀ ਹਾਂਜੀ, ਨਹੀਂ ਇਹਦਾ ਤੇ ਜ਼ਰੂਰੀ ਗੰਦ ਕੱਢਣਾ ਜੀ, ਇਹ ਤਾਂ ਬਹੁਤ ਤੰਗ ਕੀਤਾ ਇਹਨੇ।
ਠੀਕ ਹੈ, ਜਦੋਂ ਐਡਜਸਟਰ ਦੇ ਉੱਤੇ ਪਾਣੀ ਪੈਂਦਾ ਸੀ ਤੇ ਗੱਡੀ ਖੜੀ ਰਹਿੰਦੀ ਸੀ, ਐਡਜਸਟਰ 'ਚ ਜੰਗਾਲ ਪੈ ਗਿਆ, ਤੁਸੀਂ ਐਡਜਸਟਰ ਵੀ ਪਵਾ ਲਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਨਾ? ਦੇਖੋ ਮੇਰਾ ਕੰਮ ਹੈ ਰਿਜ਼ਲਟ ਦੇਣਾ, ਲੈਣਾ ਜਾਂ ਤੁਸੀਂ ਲੈਣ ਤਾਂ ਰਿਜ਼ਲਟ ਆਏ ਹੋ ਨਾ ਮੇਰੇ ਕੋਲੇ।
ਹਾਂਜੀ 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 ਤਾਂ ਹੀ ਆਏ ਜੀ ਇੱਥੇ ਦੂਰੋਂ ਆਪਾਂ ਤੁਹਾਨੂੰ ਚਲੋ।
ਫਿਰ ਮੇਰੀ ਹੱਥ ਜੋੜ ਕੇ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ, ਦੇਖੋ ਜਾਂ ਦੋ ਚੀਜ਼ਾਂ ਹੋ ਸਕਦੀਆਂ, ਜਾਂ ਤਾਂ ਬਜਟ ਹਿੱਲੂਗਾ ਜਾਂ ਕੰਮ ਹੋਊਗਾ।
ਨਹੀਂ, ਤੁਸੀਂ ਇਹਦਾ ਕਰ ਦਿਓ ਜਿੱਦਾਂ ਹੁੰਦਾ ਨਾ ਮਸਲਾ ਹੱਲ ਇਹਨੂੰ ਤੇ।
ਨਹੀਂ ਜਿੱਦਾਂ ਨਹੀਂ ਭਾਜੀ, ਮੈਂ ਤੁਹਾਡੀ ਕੰਸੈਂਟ ਲੈਣੀ ਚਾਹਣਾ ਹੈ। ਮੈਂ ਪੰਗਾ ਲੈਣਾ ਇੱਥੇ ਔਖਾ ਹੋ ਕੇ ਪਿਆ ਵੀ ਨਹੀਂ ਜਾਂਦਾ। ਜੇ ਇਹਨੂੰ ਮੈਂ ਟਿੱਕੀ ਨੂੰ ਪੱਟ ਲਿਆ ਤੇ ਉਸ ਤੋਂ ਬਾਅਦ ਜੇ ਉੱਥੇ ਪ੍ਰੋਪਰ ਨਾ ਨਾ ਠੁਕੀ, ਫਿਰ ਮੈਂ ਇੰਜਨ ਕੱਢੂੰਗਾ ਭਾਜੀ।
ਹਾਂਜੀ, ਤੁਸੀਂ ਜੇ ਤਾਂ ਜੇ ਠੋਕ ਗਈ ਤੇ ਚਲੋ ਸਭ ਤੋਂ ਵਧੀਆ ਗੱਲ ਆ।
ਠੋਗੀ ਦੇ ਵੀਰ ਜੀ ਫਿਰ ਤਾਂ ਤੁਸੀਂ ਵਾਹ ਭਲੀ, ਮੇਰਾ ਕੋਈ ਨੁਕਸਾਨ ਕਰਨਾ ਮਕਸਦ ਨਹੀਂ, ਪਰ ਜਿੱਥੇ ਮੈਂ ਇਹ ਚੀਜ਼ ਵੀਡੀਓ ਬਣਾਈ ਹੈ ਉੱਥੇ ਬ੍ਰਦਰ ਸੱਟ ਨਹੀਂ ਬ੍ਰਦਰ ਪੈਂਦੀ ਪ੍ਰੋਪਰ।
ਲਾ। ਅੱਛਾ ਜੀ,
ਗੱਲ ਨੂੰ ਸਮਝੋ,
ਚਲੋ ਤੁਸੀਂ ਫਿਰ ਇਹਦਾ ਕਰੋ ਜਿੱਦਾਂ ਹੁੰਦਾ ਮਸਲਾ ਹੱਲ, ਕਰਨਾ ਤਾਂ ਹੈਗਾ ਹੀ ਆ।
ਤੁਹਾਡੀ ਕੰਸੈਂਟ ਹੈ ਨਾ, ਜੇ ਲੋੜ ਪਈ ਇੰਜਨ ਕੱਢਣ ਦੀ ਫਿਰ ਆਪਾਂ ਇੰਜਨ ਕੱਢਾਂਗੇ, ਜੇ ਇੰਜਨ ਨਾ ਕੱਢਣਾ ਪਿਆ ਟਿੱਕੀ ਐ ਠੋਗੀ, ਫਿਰ ਆਪਾਂ ਮਗਰਲੇ ਹਿੱਸੇ ਵੱਲ ਚੱਲਾਂਗੇ।
ਨਹੀਂ, ਕਾਬੂ ਕਰਨਾ ਹੀ ਹੈ ਜੀ, ਕੋਈ ਦੋ ਚਾਰ ਹਜ਼ਾਰ ਹੋਰ ਲੱਗ ਜੂਗਾ ਤਾਂ ਠਾਂ, ਕੋਈ ਨਹੀਂ ਗੱਲ ਹੁੰਦੀ। ਆਪਾਂ ਕੰਮ ਏਦਾਂ ਨਾ ਵੀ ਗੱਡੀ ਨੂੰ ਇੱਕ ਵਾਰੀ ਸਾਰਾ ਕਰ ਲੈਣੀ ਕਰੀਦਾ।
<laughs> ਤੁਸੀਂ ਬਾਈ ਜੀ ਸੱਚੀ ਦੱਸਿਓ ਵੀ Water ਬਾਡੀ, ਬੈਲਟ ਤੇ ਐਡਜਸਟਰ ਕਿੰਨੇ ਦਾ ਪਾ ਲਿਆ ਐਮਸੀ ਲਾ ਕੇ?
ਹਾਂਜੀ, ਇਹ Water ਬਾਡੀ ਤੇ ਪਾ ਕੇ ਉਹਨੇ ਰੁਪਈਆ ਮੇਰੇ ਕੋਲ ਸ਼ਾਇਦ ਮੇਰੇ ਖਿਆਲ ਹੋਰ ਵੀ ਕੰਮ ਸੀਗਾ ਨਾਲ ਕੀਤਾ, ਪੰਦਰਾਂ ਸੋਲਾਂ ਸੌ ਦੀ ਸ਼ਾਇਦ ਬੈਲਟ ਸੀਗੀ ਤੇ ਐਡਜਸਟਰ ਦੇ ਸਤਾਈ ਛੱਬੀ ਸਤਾਈ ਸੌ ਦਾ।
ਛੱਬੀ ਸਤਾਈ ਸੌ ਦਾ ਐਡਜਸਟਰ ਤੇ ਤਿੰਨ ਹਜ਼ਾਰ ਦੀ Water ਬਾਡੀ, ਛੇ ਸੱਤ ਤਾਂ ਆਹੀ ਹੋ ਛੇ ਸੱਤ ਤਾਂ ਇਹੀ ਹੋ ਗਿਆ ਵੀਰ ਜੀ।
ਹਾਂਜੀ, ਇਹ Water ਬਾਡੀ ਹਾਂ ਪੈਂਤੀ ਸੌ ਦੀ। ਹਾਂਜੀ,
ਤੇ ਤੁਸੀਂ ਮੇਰੇ ਕੋਲੇ ਹੁਣ ਦੋ ਤਿੰਨ ਹਜ਼ਾਰ ਦੀ ਕਿਉਂ ਗੱਲ ਕਰਦੇ ਹੋ?
ਨਹੀਂ ਮੈਂ ਨਹੀਂ ਕਰਦਾ, ਮੈਂ ਤਾਂ ਕੀਤੀ ਨਹੀਂ ਦੋ ਤਿੰਨ ਹਜ਼ਾਰ ਦੀ, ਤੁਸੀਂ ਕਰਕੇ ਜਿੱਦਾਂ ਵੀ ਆ ਇਹਨੂੰ ਇਹਦਾ ਆਹ ਕੰਮ ਕੱਢ ਦੇਣਾ।
ਮੇਰੀ ਬੇਨਤੀ ਹੈ ਜੀ, ਮੈਂ ਦੇਖੋ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਪਤਾ ਵੀ ਮੈਂ ਜਿਹੜੇ ਸ਼ਬਦ ਬੋਲੇ ਨਿਭਾ ਪਾਊਂਗਾ ਕਿ ਨਹੀਂ ਨਿਭਾ ਪਾਊਂਗਾ। ਹਰੇਕ ਵਿਅਕਤੀ ਪੂਰਾ ਨਹੀਂ ਹੈਗਾ, ਉਹ ਪਰਮੇਸ਼ਰ ਤੋਂ ਬਿਨਾਂ।
ਨਹੀਂ ਆ ਹਾਂਜੀ, ਨਹੀਂ ਆਪਾਂ ਤਾਂ ਦੋ ਤਿੰਨ ਹਜ਼ਾਰ ਵਾਲੇ ਚੱਕਰ ਤੇ ਪਿੱਛੇ ਨਹੀਂ ਹੈਗੇ ਆਪਾਂ ਵੀ, ਇਹਨਾਂ ਦਾ ਇੱਕ ਵਾਰੀ ਤੁਸੀਂ ਆਪਣੀ ਕਰਨੀ ਕਰ।
ਚਲੋ ਤੁਹਾਡੀ ਕੰਸੈਂਟ ਮਿਲ ਗਈ ਹੈ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਟਿੱਕੀ ਨੂੰ ਕੱਢ ਕੇ ਸੱਟ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੱਢਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ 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 ਇਹਦਾ ਤੁਸੀਂ ਆ ਟਿੱਕੀ ਵਾਲਾ ਜੁਗਾੜ ਜਿਹੜਾ ਪ੍ਰੋਪਰ ਸਾਰੀ ਗੱਡੀ ਨਾਲੋਂ ਇਹ ਜ਼ਿਆਦਾ ਜ਼ਰੂਰੀ ਆ, ਇਹ ਜ਼ਿਆਦਾ ਕੱਟਣਾ ਆਪਾਂ।
ਬਾਬਾ ਮੇਨ ਗੱਲ ਹੀ ਬਾਈ ਜੀ ਇਹ ਹੈ, ਜੇ ਤੁਹਾਡੇ ਸਸਪੈਂਸ਼ਨ ਦੇ ਸ਼ੱਕਰ ਪੈ ਗਏ ਤੇ ਜੇ ਪਾਣੀ ਲੀਕ ਕਰਦੇ ਰਹਿ ਗਿਆ ਫਿਰ ਗੱਡੀ ਤੋਂ ਕੀ ਕਰਾਉਣਾ ਆਪਾਂ?
ਹਾਂਜੀ, ਇਹ ਕੁੜੀ ਵਾਲਾ ਸਿਆਪਾ ਕਰਨਾ ਇਹ, ਮੈਂ ਤੁਹਾਡੇ ਕੋਲ ਆਇਆ ਤਿੰਨ ਵਾਰੀ ਰਾਹ 'ਚ ਪਾਣੀ ਪਾ ਕੇ ਲੈ ਕੇ ਆਇਆ।
ਸਰਦਾਰ ਸਾਹਿਬ ਫਿਰ ਸਾਨੂੰ ਆਪਣੇ ਮੁਤਾਬਕ ਕੰਮ ਕਰਨ ਦਿਓ, ਅਸੀਂ ਅਸੀਂ ਕੰਮ ਕਰਨਾ ਪਸੰਦ ਕਰਦੇ ਹਾਂ, ਠੀਕ ਹੈ ਨਾ?
ਹਾਂਜੀ, ਕਰ ਲਓ ਸਰ ਤੁਸੀਂ। ਹਾਂ,
ਚਲੋ ਬਹੁਤ ਧੰਨਵਾਦ ਤੁਹਾਡਾ।
ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਜਿੱਦਾਂ ਵੀ ਇਹਨੂੰ ਐਨ ਇੱਕ ਵਾਰੀ ਕੁੜੀਆਂ ਵੀ ਇੱਕ ਵਾਰੀ ਏਜੰਸੀ ਵਾਲੀ ਤੇ ਕਰੀਏ ਕੋਈ ਤੁਹਾਡਾ।
ਕੋਈ ਗੱਲ ਕੋਈ ਗੱਲ ਨਹੀਂ ਵੀਰ, ਕੋਈ ਗੱਲ ਨਹੀਂ, ਧੰਨਵਾਦ। Water ਬਾਡੀ ਤਾਂ ਜੀ ਸ਼ੱਕ ਦੇ ਆਧਾਰ ਤੇ ਐਵੇਂ ਹੀ ਪੈ ਗਈ, ਪਰ ਹੈ ਦੇਸੀ ਆ, ਠੀਕ ਹੈ ਜੀ।
ਗੋਲੀਆਂ, ਲਿੰਕ ਰਾੜਾਂ, ਬੁਸ਼ ਕਿੱਟ, ਆਪਾਂ ਇਹ ਸਾਰੀ ਚੀਜ਼ ਕਿਉਂ ਦਿਖਾ ਰਹੇ ਹਾਂ? ਕਿਉਂਕਿ ਨਾ ਇੱਕ ਸੱਚਾਈ ਆਪਦੇ ਆਪ ਨੂੰ ਸਾਬਤ ਕਰਨਾ ਬਹੁਤ ਔਖਾ ਹੋ ਗਿਆ। ਸੋ ਆ Water ਪੰਪ ਆ ਜੀ, ਮੈਨੂੰ ਕਸਟਮਰ ਨੇ ਇਜਾਜ਼ਤ ਦਿੱਤੀ ਹੈ, ਹੁਣ ਮੈਂ ਹੋਰ ਵਾਲੇ ਪਾਸੇ ਘੱਟ ਤੁਰੂੰਗਾ। ਪਹਿਲਾਂ ਇਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਦੇਵਾਂਗੇ, ਕਿਉਂਕਿ ਆਦਮੀ ਆਇਆ ਹੀ ਰਿਜ਼ਲਟ ਲੈਣਾ। ਮੈਂ ਇੱਥੇ ਨਿੱਕੀ ਗੱਲ ਕਰਾਂ, ਆਉਣ ਵਾਲੇ ਦਿਨਾਂ ਦੇ ਵਿੱਚ ਮਕੈਨਿਕ ਵੀਰਾਂ ਲਈ ਇਹ ਬੇਨਤੀ ਹੈ ਵੀ ਆਉਣ ਵਾਲੇ ਦਿਨ ਆ ਜਿਹੜੇ, ਇਹ ਮਕੈਨਿਕਾਂ ਲਈ ਬਹੁਤ ਔਖੇ ਆ ਵੀਰੇ। ਬਹੁਤ ਵੱਡੀਆਂ ਬਿਮਾਰੀਆਂ ਮਕੈਨਿਕਾਂ ਨੂੰ ਲੱਗਣੀਆਂ, ਕਿਉਂਕਿ ਜਿਹੜੀਆਂ ਡੀਪੀਐਫ ਤੇ ਯੂਰੀਏ ਵਾਲੀਆਂ ਗੱਡੀਆਂ ਨਾ, ਯੂਰੀਏ ਵਾਲੀਆਂ, ਉਹ ਬਹੁਤ ਪ੍ਰੋਬਲਮ ਕ੍ਰੀਏਟ ਕਰਦੀਆਂ। ਕਈ ਵਾਰੀ ਕੀ ਹੁੰਦਾ ਹੈ, ਅਸੀਂ ਵੀ ਉਹਨਾਂ ਗੱਲਾਂ 'ਚ ਆ ਜਾਂਦੇ ਹਾਂ, ਏਜੰਸੀ ਢਾਈ ਲੱਖ ਦਾ ਬਜਟ ਦਿੰਦੀ ਹੈ। ਅਸੀਂ ਅਸੀਂ ਆਪਣੀ ਥਾਂ ਤੇ ਠੀਕ ਹੈ, ਕਿਉਂਕਿ ਕਸਟਮਰ ਸਾਡੇ ਕੋਲ ਤਾਂ ਆ ਰਿਹਾ ਵੀ ਅਸੀਂ ਉਹਦਾ ਸਸਤਾ ਸਾਰਨਾ। ਫਿਰ ਉਹਦੇ ਇੰਜੈਕਟਰ ਪੈਂਦੇ ਆ ਜਾਂ ਹੋਰ ਪੈਂਦਾ, ਉਹ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਸੰਦੀਪ ਵੀਰਾ ਚੰਡੀਗੜ੍ਹ ਤੋਂ, ਮੇਰੇ ਕੀਤੇ ਹੋਏ ਕੰਮ ਉਹਦੇ ਕੋਲ ਇੱਕ ਗਿਆ, ਮੈਂ ਕਿਹਾ ਬਾਈ ਜੀ ਚੈੱਕ ਕਰਿਓ, ਸਾਰਾ ਕੁਝ ਸਾਡਾ ਠੀਕ ਹੈ, ਸੈਂਸਰ ਸਾਰੇ ਠੀਕ ਹੈ। ਉਹਨੂੰ ਡੀਜ਼ਲ ਵਾਲੇ ਇੰਜੈਕਟਰ ਵੱਧ ਘੱਟ ਤੇਲ ਦਿੰਦੇ ਆ ਤਾਂ ਉਹ ਡੀਪੀਐਫ ਵਾਲੀ ਲਾਈਟ ਜਗਾ ਦਿੰਦੀ ਹੈ, ਪਿਕਅਪ ਪੂਰੀ ਹੋ ਗਈ ਹੈ। ਅੱਗੇ ਤਾਂ ਬੰਦ ਸੀ ਨਾ ਡੀਪੀਐਫ। ਮੈਂ ਸਾਂ ਕਰਕੇ ਕਹਿੰਦਾ ਵੀ ਐਡੇ ਹਾਲਤ ਮਾੜੀਆਂ ਹੋ ਜਾਂਦੀਆਂ ਉਂਗਲਾਂ ਦੀਆਂ, ਜਿੰਨੇ ਕੁ ਮਰਜ਼ੀ ਗਲਵਜ਼ ਪਾਈ ਚੱਲੀਏ, ਸਾਲੇ ਗਲਵਜ਼ ਗਲਵਜ਼ ਕੁਛ ਨਹੀਂ ਕੰਮ ਕਰਦੇ ਕੁਰਦੇ, ਜਿੰਨੇ ਮਾਸਕ ਮਰਜ਼ੀ ਲਾ ਲਈਏ, ਕਿਉਂਕਿ ਗੰਦੇ ਕੈਮੀਕਲ ਇੱਦਾਂ ਇੱਦਾਂ ਦੇ ਗੱਡੀਆਂ 'ਚ ਆਪਰੇਟ ਹੋਣ ਲੱਗ ਪਏ। ਕਿਉਂਕਿ ਸਿਹਤ ਲਈ ਤਾਂ ਪੋਲਿਊਸ਼ਨ ਮਾੜਾ ਹੈ, ਪਰ ਜਿੱਥੇ ਮਕੈਨਿਕ ਵੀਰ ਕੰਮ ਕਰਦਾ ਪਿਆ ਉਹਦੇ ਲਈ ਉਸ ਤੋਂ ਵੀ ਮਾੜਾ ਬਾਈ। ਇਹਨਾਂ ਚੀਜ਼ਾਂ ਦਾ ਜ਼ਰੂਰ ਵਿਚਾਰ ਕਰਿਓ। ਸਾਨੂੰ ਕਿਸੇ ਨੇ ਇਲਾਜ ਕਰਾਉਣ ਨੂੰ ਪੈਸੇ ਨਹੀਂ ਦੇਣੇ, ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਇਹ ਹਕੀਕਤ ਹੈ। ਜਿਹੜੀ ਗੱਡੀ ਦੀ ਹਾਲਤ ਆ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਵੀ ਵੇਖੋ ਡੀਪੀਐਫ ਦੇ ਵਿੱਚੋਂ ਗੰਦ ਕਿੱਦਾਂ ਨਿਕਲਦਾ, ਤੇ ਆਪਾਂ ਮਹਿੰਗੀਆਂ ਬਿਮਾਰੀਆਂ ਲਾ ਲਾਂਗੇ, ਉਨੀ ਆਪਾਂ ਕਮਾਈ ਨਹੀਂ ਕੀਤੀ। ਸੋ ਮੇਰੀ ਜੇ ਵੀਡੀਓ ਚੰਗੀ ਲੱਗੀ, ਮਕੈਨਿਕ ਵੀਰ ਵਾਲੇ ਬੇਨਤੀ ਹੈ, ਪਿਆਰ ਭਰਾ ਨੂੰ ਦਿਖਾ ਦਿਆ ਕਰੋ, ਠੀਕ ਹੈ। ਅਸੀਂ ਇੱਕ ਦੂਜੇ ਦਾ ਸਾਥ ਘੱਟ ਦਿੰਦੇ ਹਾਂ। ਧੰਨਵਾਦ ਹੈ ਤੁਹਾਡਾ, ਮੈਂ ਸ਼ਬਦਾਂ ਲਈ ਮਾਫੀ ਚਾਹੁੰਦਾ।
ਸੋ ਦੋਸਤੋ, ਜਦੋਂ ਰਿਜ਼ਲਟ ਦੇਣੇ ਹੁੰਦੇ ਆ ਨਾ, ਦੇਖਿਆ ਕਰੋ ਵੀ ਇਹ ਤੇਜ਼ਾਬ ਜਿਹੜਾ ਅਸੀਂ ਫਲੱਸ਼ ਚ ਮਾਰਦੇ ਆ, ਇਹ ਉਹੀ ਇੰਜਣ ਦੇ ਜੰਗਾਲ ਲਾਹੁਣ ਵਾਸਤੇ ਜਿੱਥੇ ਟਿੱਕੀ ਲੱਗੀ ਹੈ ਉੱਥੇ ਰਿਐਕਸ਼ਨ ਕਰ ਰਿਹਾ। ਧੂੰਆਂ ਦੇਖੋ ਕਿਵੇਂ ਨਿਕਲ ਰਿਹਾ। ਇਹ ਚੜ੍ਹਦਾ ਵੀ ਬਹੁਤ ਹੈ, ਇਹ ਜਿੱਥੇ ਪੈ ਗਿਆ ਉੱਥੇ ਨੁਕਸਾਨ ਵੀ ਬਹੁਤ ਕਰਦਾ, ਪਰ ਕੰਮ ਦੀ ਕੁਆਲਿਟੀ ਦੇਣ ਵਾਸਤੇ ਬੜਾ ਕੁਝ ਕਰਨਾ ਪੈਂਦਾ, ਕਿਉਂਕਿ ਪੁਰਾਣੇ ਟਾਈਮ ਦਾ ਮਕੈਨਿਕ ਹੈ ਨਾ, ਅੱਜ ਕੱਲ੍ਹ ਦੇ ਨਵੇਂ ਮੁੰਡਿਆਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਟਿੱਕੀ ਕਿਵੇਂ ਠੋਕਣੀ। ਆਜੋ ਟਿੱਕੀ ਠੋਕ ਕੇ ਦਿਖਾਉਣੇ ਤੁਹਾਨੂੰ।
ਦੋਸਤੋ, ਅੱਜ ਗੱਲ ਕਰਾਂਗੇ ਟਿੱਕੀ ਕਿਵੇਂ ਠੋਕਣੀ ਹੈ ਤੇ ਇਸ ਟਿੱਕੀ ਪਿੱਛੇ ਬਾਈ Water ਬਾਡੀ ਤੇ ਕੀ ਕੀ ਕੁਝ ਬਦਲਾਇਆ ਹੈ। ਆਪਾਂ ਟਿੱਕੀਆਂ ਦੋ ਲਿਆਏ ਕਿਉਂਕਿ ਉੱਥੇ ਹੱਥ ਪੈਣ ਨੂੰ ਥਾਂ ਨਹੀਂ ਹੈਗਾ। ਇਹ ਟਿੱਕੀ ਦੇ ਵਿੱਚ ਇੱਕ ਕੱਪ ਟਾਈਪ ਬਣਿਆ ਹੋਇਆ ਹੈ। ਇਹ ਜਦੋਂ ਟਿੱਕੀ ਹੋਲ 'ਚ ਪਾ ਕੇ ਸੱਟ ਲਾਈਦੀ ਹੈ ਤੇ ਜਿਵੇਂ ਤੇ ਸੱਟ ਮਾਰੀਦੀ ਹੈ, ਟਿੱਕੀ ਚੌੜੀ ਹੋ ਜਾਂਦੀ ਹੈ ਤੇ ਪਾਣੀ ਹੈ ਜਿਹੜਾ ਉਹ ਰੁਕ ਜਾਂਦਾ। ਮੈਂ ਗੱਲ ਕਰੂੰਗਾ ਵੀ ਪਾਣੀ ਵੀ ਮਾੜਾ ਹੋ ਗਿਆ ਤੇ ਕੰਪਨੀਆਂ ਦੇ ਮਾਰਜਨ ਵੱਧ ਗਏ।
ਕੰਪਨੀ ਆਪਣਾ ਸੋਚਦੀ ਹੈ ਤੇ ਕਸਟਮਰ ਆਪਣਾ ਸੋਚਦਾ ਹੈ। ਜਦੋਂ ਕਸਟਮਰ ਆਪਣਾ ਸੋਚਦਾ ਹੈ ਤੇ ਏਜੰਸੀ ਜਾਂਦਾ ਹੈ। ਇਹ ਚੀਜ਼ਾਂ ਬਾਈ ਜੀ ਬਹੁਤ ਮਹਿੰਗੀਆਂ ਹੋ ਗਈਆਂ, ਜਾਂ ਪਤਾ ਨਹੀਂ ਜਵਾਕਾਂ ਨੂੰ ਜਿਹੜੇ ਨਵੇਂ ਲੱਗੇ ਆ ਇਹਨੂੰ ਕਿਵੇਂ ਠੀਕ ਕਰਨਾ, ਇਹਦੇ ਪਿੱਛੇ ਕੀ ਹੋ ਰਿਹਾ ਹੈ, ਬਾਰ-ਬਾਰ ਕਿਉਂ ਇਹ ਖੋਲ੍ਹਣੀ ਪੈਂਦੀ ਹੈ, ਇਸ ਵੀਡੀਓ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਸਟਮਰ ਨੂੰ ਆਪਾਂ ਕੀ ਸਮਝਾ ਰਹੇ ਹਾਂ ਤੇ ਨੁਕਸ ਆਪਾਂ ਕਿਵੇਂ ਕੱਢ ਰਹੇ ਹਾਂ। ਸੋ ਆਜੋ, ਇਹ ਟਿੱਕੀ ਹੈ ਜਿਹੜੀ, ਇਹ ਕਿੱਥੇ ਤੇ ਕਿਵੇਂ ਠੁਕਣੀ ਹੈ ਤੇ ਕਿਵੇਂ ਕਲੀਨ ਕਰ ਰਹੇ ਹਾਂ, ਇਹ ਆਪਾਂ ਸਾਰਾ ਦਿਖਾਉਣਾ ਤੁਹਾਨੂੰ। ਆਜੋ ਲੈ ਪੁੱਤ। ਸੋ ਆ ਬਰੀਕ ਜਿਹਾ ਜਿਹੜਾ ਸਟੀਲ ਪੇਚ ਹੈ, ਇਹ ਅਸੀਂ ਉਹ ਜਿੱਥੇ ਸੀਟ ਬੈਠਣੀ ਹੈ ਨਾ, ਇਹ ਉੱਥੇ ਗੋਲ-ਗੋਲ ਘੁਮਾਵਾਂਗੇ। ਮੁੰਡੇ ਨੇ ਪਹਿਲਾਂ ਤੇਜ਼ਾਬ ਲਾਤਾ ਤੇ ਉੱਥੋਂ ਕਰ ਰਹੇ ਇਹਨੂੰ ਸਾਫ਼। ਟਿੱਕੀ ਠੋਕਣੀ ਬਹੁਤ ਔਖੀ ਹੈ। ਸਾਡਾ ਤਾਂ ਵਿਚਾਰ ਸੀਗਾ ਇੰਜਨ ਕੱਢ ਲਈਏ, ਪਰ ਇੰਜਨ ਨੂੰ ਬਚਾ ਕੇ ਕਿੰਨਾ ਕਸਟਮਰ ਦਾ ਬੈਨੀਫਿਟ ਕਰ ਸਕਦੇ ਹਾਂ, ਪਹਿਲਾਂ ਇਹ ਸੋਚ ਰਹੇ ਹਾਂ।
ਸੋ ਦੋਸਤੋ, ਟਿੱਕੀਆਂ ਆਪਾਂ ਦੋ ਲਿਆਂਦੀਆਂ, ਕਿਵੇਂ ਫਿੱਟ ਕਰਨੀਆਂ ਤੁਸੀਂ ਦੇਖੋ, ਕਿਉਂਕਿ ਸੱਟ ਮੈਂ ਖੁਦ ਲਗਾ ਰਿਹਾ, ਮੁੰਡੇ ਨੇ ਥੱਲੇ ਟਿੱਕੀ ਫੜੀ ਹੋਈ ਹੈ ਕਿਉਂਕਿ ਹੱਥ ਉੱਥੇ ਪੈ ਹੀ ਨਹੀਂ ਰਿਹਾ, ਕਿਉਂਕਿ ਇੰਜਣ ਦਾ ਕੰਮ ਹੈ। ਠੀਕ ਹੈ ਜੀ। ਜਦੋਂ ਮੈਂ ਥੱਲੇ ਵੜ ਕੇ ਦੇਖਿਆ ਵੀ ਮੇਰਾ ਮਨ ਖੁਸ਼ ਨਹੀਂ ਹੋਇਆ, ਟਿੱਕੀ ਹਜੇ ਵੀ ਸੈੱਟ ਨਹੀਂ। ਸੋ ਟਿੱਕੀ ਨੂੰ ਮੈਂ ਆਪ ਠੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਹਰੇਕ ਜੁਗਾੜ ਕਰਕੇ ਦੇਖ ਲਿਆ, ਟਿੱਕੀ ਠੋਕਣੀ ਬਹੁਤ ਔਖੀ ਸੀ। ਠੋਕ ਰਿਹਾ, ਹਿੰਮਤ ਨਹੀਂ ਹਾਰੀ, ਹਿੰਮਤ ਪੇ ਪਰਦਾ ਮਰਦੇ ਖੁਦਾ। ਸੋ ਸੱਜਣੋ, ਮੇਰਾ ਮਨ ਨਹੀਂ ਖੜਿਆ, ਮੈਂ ਟਿੱਕੀ ਦੁਬਾਰਾ ਬਾਹਰ ਕਢਵਾ ਕੇ ਤੇ ਦੇਸੀ ਤਰੀਕੇ ਨਾਲ ਹੁਣ ਮੈਂ ਦੱਸਦਾ ਵੀ ਇਹਨੂੰ ਕਿਵੇਂ ਠੋਕ ਕੇ ਕੱਪ ਹੋਰ ਬਣਾਈਦਾ ਤੇ ਟਿੱਕੀ ਸਮੂਥਲੀ ਉਸ ਹੋਲ ਦੇ ਵਿੱਚ ਜਾਊਗੀ। ਵੇਖੋ ਜੀ। ਸੋ ਦੋਸਤੋ, ਟੈਕਨੋਲੋਜੀ ਜਿੰਨੀ ਮਰਜ਼ੀ ਵੱਧ ਜਾਏ, ਜਿਹੜਾ ਹੱਥੀਂ ਕੰਮ ਕਰਨ ਜਾਣਦਾ ਵਿਅਕਤੀ ਉਹਦੇ ਨਾਲ ਦੀ ਕੋਈ ਰੀਸ ਹੀ ਨਹੀਂ ਹੈਗੀ। ਟਿੱਕੀ ਨੂੰ ਆਪਾਂ ਕਿਵੇਂ ਮੈਨੇਜ ਕਰਨਾ ਹੈ, ਕੱਪ ਕਿਵੇਂ ਬਣਾਇਆ ਤੇ ਦੁਬਾਰਾ ਕਿਵੇਂ ਠੋਕ ਰਹੇ ਹਾਂ। ਟਿੱਕੀਆਂ ਮੈਂ ਪਹਿਲਾਂ ਹੀ ਦੋ ਇਸ ਕਰਕੇ ਲਿਆਇਆ ਕਿਉਂਕਿ ਪਹਿਲੀ ਟਿੱਕੀ ਮੈਨੂੰ ਲੱਗਦਾ ਸੀ ਵੀ ਫਿੱਟ ਨਹੀਂ ਬੈਠੇਗੀ, ਕਿਉਂਕਿ ਜਿੰਨਾ ਚਿਰ ਮੇਰਾ ਖੁਦ ਦਾ ਮਨ ਨਾ ਖੁਸ਼ ਹੋਵੇ ਤੇ ਮੈਂ ਓਨਾ ਚਿਰ ਕੰਮ ਨੂੰ ਅੱਗੇ ਨਹੀਂ ਵਧਾਉਂਦਾ। ਸੋ ਮੈਂ ਇਮਾਨਦਾਰੀ ਨਾਲ ਗੱਲ ਕਰਦਾ, ਮੈਂ ਹਰ ਇੱਕ ਵਿਅਕਤੀ ਨੂੰ ਹੀ ਇਹ ਅਵੇਅਰ ਕਰਨਾ ਚਾਹੁੰਦਾ ਹੈ ਵੀ ਜਦੋਂ ਉਸਤਾਦ ਕੰਮ ਸਿਖਾਉਂਦਾ ਸਿੱਖੋ, ਤੁਹਾਡੇ ਕੋਲੇ ਕਾਰਾਗਰੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲੇ ਚੱਲ ਕੇ ਕੰਮ ਆਊਗਾ। ਸੋ ਟਿੱਕੀ ਨੂੰ ਆਪਾਂ ਪ੍ਰੋਪਰ ਠੋਕਤਾ ਹੈਗਾ, ਰਿਜ਼ਲਟ ਅੱਛੇ ਮਿਲਣਗੇ। ਬੈਲਟ ਕਿਵੇਂ ਧੜਕਦੀ ਹੈ ਅੱਗੇ ਉਹ ਵੀ ਦਿਖਾਵਾਂਗੇ। ਤੇ ਹੁਣ ਸਸਪੈਂਸ਼ਨ ਦਾ ਕੰਮ ਕਰਨਾ ਸ਼ੁਰੂ ਕਰਦੇ ਹਾਂ ਮਗਰਲਾ।
X U V five hundred. ਦੋਸਤੋ, ਗੱਡੀਆਂ ਬਹੁਤ ਪਾਰਟਸ ਮਹਿੰਗਾ ਹੈ। ਕਈ ਵਾਰੀ ਸਾਡੇ ਬੋਲੇ ਹੋਏ ਸ਼ਬਦ ਆ ਜਿਹੜੇ ਉਹ ਬਹੁਤ ਕਸਟਮਰ ਨੂੰ ਇਰੀਟੇਟ ਕਰਦੇ ਆ, ਕੋਈ ਅਸੀਂ ਜ਼ਿਆਦਾ ਬੋਲ ਜਾਂਦੇ ਆ, ਜਾਂ ਜਦੋਂ ਬਾਰ-ਬਾਰ ਅਸੀਂ ਕੋਈ ਕੰਮ ਕਰਦੇ ਆ ਤਾਂ ਦਿੱਕਤਾਂ ਸਾਨੂੰ ਨਹੀਂ ਪਤਾ ਵੀ ਸਾਡੇ ਕੋਲ ਇਹ ਕੰਮ ਹੋ ਪਾਉਣਗੇ ਕਿ ਨਹੀਂ ਹੋ ਪਾਉਣਗੇ। ਉਹਦਾ ਰੀਜ਼ਨ ਕੀ ਹੈ ਵੀ ਜਦੋਂ ਪੁਰਾਣੀ ਗੱਡੀ ਇੱਕ ਵਾਰੀ ਕਸਟਮਰ ਨੂੰ ਐਸਟੀਮੇਟ ਦਿੱਤਾ, ਉਹ ਕਈ ਵਾਰੀ ਸਮਾਨ ਵੀ ਨਹੀਂ ਮਾਰਕੀਟ 'ਚੋਂ ਮਿਲਦਾ, ਜਾਂ ਜੋ ਚਾਹੀਦਾ ਕੁਆਲਿਟੀ ਉਹ ਨਹੀਂ ਮਿਲਦੀ, ਜਾਂ ਕੁਆਲਿਟੀ ਨਾਲ ਸਮਝੌਤਾ ਕਰਨਾ ਪੈ ਜਾਂਦਾ। ਆ ਜਾ ਬੇਟਾ, ਆਹ ਹੁਣ ਡਿਸਕ ਰੂਟਰ ਆ ਜਿਹੜੇ, ਇਹ ਅਠਾਈ ਸੌ ਪੰਜਾਹ ਰੁਪਈਆਂ ਦੇ ਆ। ਤੇ ਇਹ ਆ ਵੇਖੋ, ਇਹ ਘਸ ਚੁੱਕਾ ਹੈ। ਮੈਂ ਕਸਟਮਰ ਨੂੰ ਪੁੱਛਿਆ ਤਾਂ, ਕਿਉਂਕਿ ਉਦੋਂ ਕਈ ਵਾਰੀ ਅਪਸੈਟ ਹੋ ਜਾਂਦਾ ਬੰਦਾ, ਕਈ ਵਾਰੀ ਬੰਦਾ ਕੰਮ ਕਰਾਉਣ ਵਾਲਾ ਡਿਸਟਰਬ ਹੋ ਜਾਂਦਾ ਹੈ, ਉਹਨੂੰ ਪ੍ਰੋਪਰ ਸਮਾਨ ਨਹੀਂ ਮਿਲਦਾ। ਆ ਵੇਖੋ ਆ ਕੀ ਹਾਲਤ ਹੈ, ਆ ਬੁਸ਼ਕਟਾਂ ਦੀ ਕੀ ਹਾਲਤ ਹੈ। ਹੁਣ ਇਹਦੇ ਪਿੱਛੇ ਆ ਸਾਰਾ ਕੁਝ ਖੋਲ੍ਹਣਾ ਪਿਆ। ਆਹ ਬੁਸ਼ ਦੀ ਹਾਲਤ ਵੇਖੋ ਬੇਟਾ, ਪਿੱਛੇ ਤਾਂਹ ਹੋ ਜਾ ਮਾੜਾ ਜਿਹਾ। ਆ ਬੁਸ਼ ਦਾ ਐਂਗਲ ਆ ਜਿਹੜਾ, ਇਹ ਚੱਲ ਚੱਲ ਕੇ ਦਬਾਅ ਪੈ ਕੇ ਅਲਾਈਨਮੈਂਟ, ਸੜਕ ਉਹੋ ਜਿਹੀ ਹੈ ਉਹਨਾਂ ਦੇ ਮੁਤਾਬਕ। ਆ ਬੇਟਾ ਇੱਧਰ ਦੀ ਆਇਓ, ਬੁਸ਼ ਵੇਖਾਇਓ ਇੱਥੇ ਮੂਹਰੇ ਖੜ ਕੇ। ਆ ਬੁਸ਼ ਵੇਖੋ ਕਿੰਨਾ ਸੈਂਟਰ ਤੋਂ ਆਊਟ ਹੋਇਆ ਹੋਇਆ, ਕਿਉਂਕਿ ਇਹ ਬੜੀਆਂ ਸਾਰੀਆਂ ਚੀਜ਼ਾਂ ਨਾ ਦਿੱਕਤ ਹੁੰਦੀ ਹੈ। ਮੈਨੂੰ ਲੱਗਦਾ ਵੀ ਕਈ ਵਾਰੀ ਕਸਟਮਰ ਕੰਮ ਕਰਾਉਣ ਆਉਂਦਾ, ਅਸੀਂ ਵੀ ਉਹਦੀਆਂ ਗੱਲਾਂ ਤੇ ਖਰਾ ਨਹੀਂ ਉਤਰ ਪਾਉਂਦੇ, ਬਹੁਤ ਔਖਾ ਹੋ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਕੰਮ ਕਰਦੇ ਹਾਂ, ਕਈ ਵਾਰੀ ਗਾਹਕ ਨੂੰ ਲੱਗਦਾ ਵੀ ਖਰਚਾ ਨਾ ਹੋਵੇ, ਸਾਨੂੰ ਹੁੰਦਾ ਯਾਰ ਅਸੀਂ ਖੋਲ੍ਹ ਲਿਆ, ਸ਼ਾਮ ਤੱਕ ਗੱਡੀ ਤੋਰਨੀ ਹੈ, ਫਿਰ ਉਹ ਕੰਮ ਲੇਟ ਫੇਟ ਹੁੰਦਾ, ਜਦੋਂ ਕਈ ਵਾਰੀ ਅਪਸੈਟ ਹੋ ਜਾਂਦਾ। ਮੈਂ ਵੀ ਇੱਕ ਕਿਸਮ ਦਾ ਨਾ ਸਾਈਕੋ ਜਿਹਾ ਹੋ ਜਾਂਦਾ ਵੀ ਯਾਰ ਵੀ ਕੰਪਲੇਂਟ ਆ ਗਈ ਹੈ ਤੇ ਕਿਉਂ ਆਈ ਆ, ਆਉਣੀ ਨਹੀਂ ਚਾਹੀਦੀ। ਅਸੀਂ ਉਹਦੀ ਸ਼ਮਾ ਵੀ ਚਾਹੁੰਦੇ ਹਾਂ ਕਸਟਮਰ ਤੋਂ। ਹੁਣ ਆਹ ਦੇਖੋ ਵੀ ਸਪੋਰਟਰਾਂ ਦੀਆਂ ਰਬੜਾਂ, ਆਹ ਸਾਰੀਆਂ ਚੀਜ਼ਾਂ ਨਾ ਆਹ ਢਿੱਲੀਆਂ ਪਈਆਂ, ਨੇੜੇ ਆਈ ਪੁੱਤ, ਆਹ ਵੇਖੋ ਹਿੱਲ ਰਹੀ ਹੈ ਨਾ ਪਾਈ, ਆਹ ਇਹ ਸਾਰੀਆਂ ਚੀਜ਼ਾਂ ਢਿੱਲੀਆਂ ਹੋ ਜਾਂਦੀਆਂ ਜਦੋਂ ਕੋਈ ਵੀ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ। ਸੋ ਹਮ ਰਿਕੁਐਸਟ ਹੈ, ਮੈਨੂੰ ਸ਼ਬਦ ਨਹੀਂ ਹੈਗੇ, ਤੁਹਾਡਾ ਪਿਆਰ ਮਿਲਦਾ, ਤੁਹਾਡੇ ਪਿਆਰ ਕਰਕੇ ਹੀ ਕੰਮ ਕਰਦੇ ਹਾਂ। ਹੁਣ ਅਸੀਂ ਆ ਬੁਸ਼ਕਟ ਖੋਲ੍ਹੀ ਹੋਈ ਹੈ, ਅਸੀਂ ਕਸਟਮਰ ਕਈ ਵਾਰੀ ਕਹਿੰਦਾ ਯਾਰ ਪੂਰੇ ਪਾਤੇ, ਜਿੰਨੇ ਖਰਾਬ ਆ ਪਾ ਦਿਓ। ਖੁੱਲ੍ਹਣ ਵਾਸਤੇ ਸਾਰਾ ਕੁਛ ਟਾਈਮ ਲੱਗਦਾ, ਪਰ ਜਦੋਂ ਖੋਲ੍ਹ ਲਿਆ, ਇੱਕ ਰਬੜ ਦੀ ਮਨਿਆਦ ਹੈ, ਉਹ ਮਨਿਆਦ ਜਦੋਂ ਹੰਢਾ ਜਾਂਦਾ ਉਦੋਂ ਫਿਰ ਗੱਡੀ ਦੇ ਵਿੱਚ ਕੰਫਰਟ ਖਤਮ ਹੋ ਜਾਂਦਾ, ਥੋੜ੍ਹੀ ਥੋੜ੍ਹੀ ਸਾਊਂਡ ਵੀ ਆਉਂਦੀ ਹੈ। ਸੋ ਅਸੀਂ ਅੰਦਰਲੀ ਰਬੜ ਵੀ ਦਿਖਾਵਾਂਗੇ, ਮਗਰਲਾ ਸਸਪੈਂਸ਼ਨ, ਮੂਹਰਲਾ ਸਸਪੈਂਸ਼ਨ ਉੱਡ ਉੱਡ ਦਿਖਾਵਾਂਗੇ। ਬਹੁਤ ਸਾਰੀਆਂ ਕੰਮ ਕਰਦਿਆਂ ਦਿੱਕਤਾਂ ਆ ਜਾਂਦੀਆਂ। ਕਈ ਵਾਰੀ ਕਸਟਮਰ ਚੰਗਾ ਕੰਮ ਕਰਾਉਣ ਵਾਲਾ ਹੁੰਦਾ, ਕਈ ਵਾਰੀ ਫੇਰ ਵੀ ਲਾਂਭਾ ਸਾਨੂੰ ਆ ਜਾਂਦਾ, ਸਾਡੇ ਤੋਂ ਵੀ ਕੋਈ ਕਮੀ ਰਹਿ ਸਕਦੀ ਹੈ। ਤੇ ਸੋ ਆਪਾਂ ਸਾਰਾ ਸਮਾਨ ਇਹਦਾ ਫਿੱਟ ਕਰਦੇ ਹਾਂ। ਐਡਜਸਟਰ ਟੱਪਦਾ ਵੇਖੋ ਬੇਟਾ, ਐਡਜਸਟਰ ਨੂੰ ਮਾੜਾ ਪੇਚਕਸ ਦੀ ਡੇਸ ਦੇ ਕੇ ਆਹ ਵੇਖੋ, Water ਬਾਡੀ ਆਪਾਂ ਨਵੀਂ ਪਾਤੀ ਹੈ। ਆਪਾਂ ਜੇ ਐਡਜਸਟਰ ਬੈਲਟ ਲਾ ਦਈਏ ਤੇ ਇੰਜਨ ਬਿਲਕੁਲ ਸਾਊਂਡ ਹੋ ਜਾਣਾ, ਕਿਉਂਕਿ ਆਪਾਂ ਰਿਸਕ ਨਹੀਂ ਲੈਣਾ, ਹੱਥ ਵੱਢਿਆ ਜਾ ਸਕਦਾ ਬੈਲਟ ਦੇ ਵਿੱਚ। ਐਕਸਪੀਰੀਅੰਸ ਕਰਦੇ ਆਪਾਂ ਬੱਚਿਆਂ ਦੀ ਲਾਈਫ ਜਾਂ ਆਪਦੇ ਹੱਥ ਦਾ ਨੁਕਸਾਨ ਨਹੀਂ ਕਰਨਾ। ਆ ਲਓ, ਐਡਜਸਟਰ ਵੱਧ ਘੱਟ ਰਿਹਾ ਨਾ ਬੇਟਾ, ਬੈਲਟ ਲਾ ਲਓ।
ਸੋ ਦੋਸਤੋ, ਬੜਾ ਕੁਝ ਕਰਨਾ ਪੈਂਦਾ ਹੈ ਆਪਣੇ ਆਪ ਨੂੰ ਸਾਬਤ ਕਰਨ ਵਾਸਤੇ, ਸੱਚਾ ਤੇ ਕੰਮ ਨੂੰ ਕੁਆਲਿਟੀ ਦੇਣ ਵਾਸਤੇ ਇੰਨੀ ਬਰੀਕੀ ਜਾ ਕੇ ਗਾਹਕ ਨੂੰ ਸਮਝਾਉਣਾ ਪੈਂਦਾ। ਫਿਰ ਵੀ ਕਈ ਵਾਰੀ ਸ਼ਾਬਾਸ਼ ਮਿਲਦੀ ਜਾਂ ਨਹੀਂ ਮਿਲਦੀ ਕੁਛ ਨਹੀਂ ਪਤਾ, ਕਿਉਂਕਿ ਸਮਾਨ ਮਹਿੰਗਾ ਬਹੁਤ ਹੈ। ਆਪਾਂ ਹੁਣ ਵੀਰ ਹੁਣਾਂ ਨੂੰ ਪੁੱਛਦੇ ਰਿਜ਼ਲਟ ਕੀ ਦਵਾਇਆ ਇਹਨਾਂ ਨੂੰ।
ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਆਪਣਾ ਸ਼ੁਭ ਨਾਮ ਵੀਰ ਜੀ ਕੀ ਹੈ?
ਅਮਰਜੀਤ ਸਿੰਘ ਜੀ।
ਹਾਂਜੀ, ਅਮਰਜੀਤ ਸਿੰਘ ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਅਮਰਜੀਤ ਸਿੰਘ ਜੀ। ਆਪਣਾ ਰਤੜਾ ਜੀ, ਕਪੂਰਥਲੇ 'ਚ ਪੈਂਦਾ।
ਬਾਈ ਜੀ ਸ਼ਬਦਾਂ ਨਾਲ ਕੁਝ ਬਿਆਨ ਕਰਿਓ।
ਇਹ ਸਾਰਾ ਉੱਡਿਆ ਸੀਗਾ ਜੀ ਸਮਾਨ, ਤੇ ਕੰਮ ਕਰਾਉਣ ਨੂੰ ਚੰਗਾ ਸਾਨੂੰ ਲੱਗਾ ਤੁਹਾਡੇ ਕੋਲ, ਤੇ ਤੁਹਾਡੇ ਕੋਲ ਤਾਂ ਹੀ ਲੈ ਕੇ ਆਏ।
ਨਹੀਂ ਵੀਰ ਜੀ, ਇਹ ਸਮਾਨ ਇਹਨਾਂ ਚੱਕੀ ਫਿਰਦੇ ਆ, ਕੀ ਆ ਮੈਨੂੰ ਦੱਸੋਗੇ ਖੁੱਲ੍ਹ ਕੇ?
ਇਹ ਆ ਬਦਲਿਆ ਹੀ ਹੈ ਜੀ ਸਾਰਾ ਜੁਗਾੜ ਵਿੱਚੋਂ।
ਤੁਸੀਂ Water ਬਾਡੀ ਕਿੰਨੇ ਵਾਰੀ ਬਦਲਾਈ ਵੀਰੇ?
ਇਹ ਦੋ ਵਾਰੀ ਬਦਲੀ ਹੈ ਜੀ।
ਤੀਜੀ ਦੀ ਆਪਾਂ ਬਦਲਤੀ।
ਹਾਂਜੀ।
ਐਡਜਸਟਰ
ਐਡਜਸਟਰ ਤੇ
ਪਹਿਲਾਂ ਇੱਕ ਵਾਰੀ ਬਦਲਾਇਆ।
ਪਹਿਲਾਂ ਬਦਲਿਆ, ਇਹ ਆਪਾਂ ਬਦਲਿਆ ਜੀ ਤੇ।
ਦੋਨੇ ਸ਼ੌਕਰ, ਬ੍ਰੇਕ ਮਾਊਂਟ, ਅਗਲੇ ਪਿਛਲੇ ਸਾਰੇ ਦੇ ਸਾਰੇ ਬਾਜੀ ਬੋਲ ਗੋਲੀਆਂ।
ਹਾਂਜੀ। ਹਾਂਜੀ।
ਸਾਨੂੰ ਕੋਈ ਇਦਾਂ ਦਾ ਨਹੀਂ ਹੁੰਦਾ, ਜਦੋਂ ਕਸਟਮਰ ਤੋਂ ਅਸੀਂ ਪੈਸੇ ਲਏ ਨਾ, ਤਾਂ ਅਸੀਂ ਅਗਲੇ ਨੂੰ ਕਹਿੰਦੇ ਬਾਈ ਇਹ ਸਮਾਨ ਤੁਹਾਡਾ ਹੀ ਹੈ।
ਠੀਕ ਹੈ।
ਬਹੁਤ ਘੱਟ ਇਦਾਂ ਦੇ ਲੋਕ ਮਿਲਣਗੇ।
ਹਾਂਜੀ।
ਜਦੋਂ ਅਸੀਂ ਕੰਮ ਕਰਦੇ ਹਾਂ, ਅਸੀਂ ਹਰੇਕ ਚੀਜ਼ ਵੱਲ ਬਹੁਤ ਬਰੀਕੀ ਚ ਜਾਂਚ ਕਰਦੇ ਹਾਂ।
ਠੀਕ।
ਹੋਣਾ ਵੀ ਇਹੀ ਚਾਹੀਦਾ। ਐਕਚੁਅਲੀ ਦੇ ਵਿੱਚ ਜਦੋਂ ਅਸੀਂ ਕੰਮ ਕਰਦੇ ਹਾਂ ਜਾਂ ਕਰਾਉਣ ਜਾਂਦੇ ਹਾਂ, ਅਸੀਂ ਕਈ ਵਾਰੀ ਸੋਚਦੇ ਰਹਿੰਦੇ ਯਾਰ ਵੀ ਇੰਨੇ ਪੈਸੇ, ਇੰਨੇ ਪੈਸੇ, ਇੰਨੇ ਪੈਸੇ।
ਹਾਂਜੀ।
ਤੁਸੀਂ ਵੀ ਉਹਦੇ ਚੱਲਦੇ ਆ। ਮੈਂ ਜੋ ਵੀਡੀਓ 'ਚ ਦਿਖਾਇਆ, ਟਿੱਕੀਆਂ ਸੀ ਮੋਰੀਆਂ ਹੋਈਆਂ ਵੀਆਂ, ਠੀਕ ਹੈ ਜੀ।
ਹੈਗੀ ਆ ਸੀ। ਹਾਂਜੀ।
ਪਹਿਲਾਂ ਤੁਸੀਂ ਟਿੱਕੀਆਂ ਤੇ ਕੀ ਲਵਾਉਂਦੇ ਰਹੇ?
ਉਹ ਐਮ ਸੀ ਲਾਉਂਦੇ ਰਹੇ, ਦੋ ਤਿੰਨ ਵਾਰੀ ਲਵਾਈ ਜੀ।
ਤੁਹਾਨੂੰ ਪਤਾ ਵੀ ਬਾਈ ਜੀ ਐਮਸੀ ਲੈਣਾ ਕੰਮ ਚੱਲ ਜਾਂਦਾ
ਇਹ ਤਾਂ ਹੁਣ ਲਾਉਣ ਵਾਲੇ ਨੂੰ ਪਤਾ ਨਾ ਜੀ।
ਨਹੀਂ ਜੀ, ਲਵਾਉਣ ਵਾਲੇ ਨੂੰ ਨਹੀਂ ਪਤਾ।
ਉਹ ਉਹਨੇ ਨਹੀਂ ਲਾਉਣ ਨੂੰ ਜੇ ਤਾਂ ਆਪ ਲਾਈ ਹੋਵੇ ਵੀ ਅਸੀਂ ਕਹੀਏ ਵੀ ਕਿ ਚੱਲਣ ਵਾਲਾ ਕਿੱਦਾਂ, ਉਹ ਕਹਿੰਦਾ ਹੁਣ ਨਹੀਂ ਇਹ ਖਰਾਬ ਹੁੰਦੀ
ਠੀਕ ਹੋ ਗਈ।
ਨਾ।
ਲੋਕਾਂ ਨੇ ਗਲਤ ਟਰੋਲ ਪਾਉਣਾ ਹੁੰਦਾ।
ਫਿਰ ਥੋੜਾ ਚਿਰ ਚੱਲ ਕੇ ਨਾ ਤਾਂ ਫਿਰ ਲੀਕ ਕਰਦਾ।
ਤੁਸੀਂ ਆਏ ਕਿਹੜੀ ਜਗ੍ਹਾ ਤੋਂ ਵੀਰ ਜੀ?
ਆਪਣੇ ਕਪੂਰਥਲੇ 'ਚ ਪੈਂਦਾ ਜੀ ਰਤੜਾ ਆਪਣਾ, ਫੱਤੂ ਢਿੰਗੇ ਦੇ ਕੋਲ।
ਕਿੰਨੇ ਕਿਲੋਮੀਟਰ ਲਗਭਗ ਜੀ?
ਇੱਥੋਂ ਪੈ ਹੀ ਜਾਣਾ ਕੋਈ ਪਚਾਸੀ ਨੱਬੇ ਕਿਲੋਮੀਟਰ।
ਭਾਜੀ ਉੱਥੇ ਵੀ ਮਕੈਨਿਕ ਮੇਰੇ ਵਰਗੇ ਹੀ ਆ।
ਨਹੀਂ, ਮਕੈਨਿਕਾਂ 'ਚ ਫਰਕ ਹੈਗਾ ਜੀ, ਫਰਕ ਹੈਗਾ ਤਾਂ ਨੱਬੇ ਕਿਲੋਮੀਟਰ ਆਇਆ ਜੀ।
ਦੇਖੋ ਜਿੰਨੀ ਮਿਹਨਤ ਕਰ ਲਵੇ।
ਉਹ ਕੰਮ ਤਾਂ ਕਰਾਉਂਦੇ ਰਹੀਦਾ, ਪਹਿਲਾਂ ਵੀ ਕਰਾਇਆ ਗੱਡੀਆਂ ਦਾ, ਤੇ ਫਿਰ ਤੁਹਾਡੀ ਵੀਡੀਓ ਦੇਖੀ ਦੀ ਸੀਗੀ, ਫਿਰ ਇੱਥੇ ਆ ਕੇ ਦੇਖਿਆ ਸਾਰਾ ਕੁਝ, ਫਿਰ ਤਾਂ ਹੀ ਗੱਡੀ ਛੱਡ ਗਈ।
ਤੁਸੀਂ ਮੈਨੂੰ, ਮੈਂ ਤੁਹਾਨੂੰ ਵੀਡੀਓ ਭੇਜਦਾ ਰਿਹਾ ਵੀ ਥੱਲੇ ਟਿੱਕੀ ਕਿਵੇਂ ਠੋਕਦੀ ਹੈ।
ਹਾਂਜੀ।
ਮੈਂ ਟਰੈਕਟਰ ਦੇ ਜ਼ਮਾਨੇ ਦਾ ਮਿਸਤਰੀ ਹਾਂ।
ਠੀਕ ਹੈ।
ਅੱਜ ਮਿਸਤਰੀ ਉਹ ਕਾਮਯਾਬ ਹੈ ਜਿਹੜਾ ਟਰੈਕਟਰ ਦੇ ਜ਼ਮਾਨੇ ਵਾਲਾ ਅੱਜ ਕਾਰਾਂ ਨੂੰ ਰਿਪੇਅਰ ਕਰਦਾ। ਜਿਹੜਾ ਅੱਜ ਦੇ ਨਵੇਂ ਜ਼ਮਾਨੇ ਦਾ ਰੌਕਰਾਂ ਵਾਲੀ ਗੱਡੀ ਦਾ ਮਿਸਤਰੀ ਬਣ ਗਿਆ, ਉਹਨੂੰ ਪਤਾ ਨਹੀਂ ਵੀ ਟਰੈਕਟਰਾਂ ਵਾਲੇ ਟੈਪਟਾ ਕਿਵੇਂ ਕਰਦੇ ਸੀ, ਬਲਾਕ ਟਿੱਕੀ ਕਿਵੇਂ ਠੋਕਦੇ ਸੀ, ਹਨਾ।
ਹਾਂਜੀ।
ਤੇ ਹੁਣ ਤਾਂ ਜੀ ਉਹ ਮਾਡਰਨ ਜ਼ਮਾਨਾ ਆ ਗਿਆ, ਕੱਢੋ ਤੇ ਪਾਓ ਤੇ ਜਾਓ, ਠੀਕ ਹੈ।
ਹਾਂਜੀ।
ਬੁਸ਼ਟ ਕੁਆਏ, ਇੱਕ ਇੱਕ ਚੀਜ਼ ਦਾ ਫਰਕ ਹੈ ਜਿਹੜਾ ਉਹ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ।
ਨਹੀਂ, ਫਰਕ ਆਪਾਂ ਹੁਣ ਗੇ- ਦੇਖੀਏ ਚਲਾ ਕੇ ਗੱਡੀ, ਗੱਡੀ ਦਾ ਬਹੁਤ ਫਰਕ ਆ ਅੱਗੇ।
ਤੁਸੀਂ ਗੱਡੀ ਚਲਾ ਲਈ, ਕੂਲੈਂਟ ਨਹੀਂ ਮੈਂ ਪਾਇਆ।
ਹਾਂਜੀ।
ਕੂਲੈਂਟ ਤੁਸੀਂ ਹਜੇ ਵੀ ਸਟੱਡੀ ਕਰਨਾ ਹੈ, ਘੱਟੋ ਘੱਟ ਵੀ ਦੋ ਹਜ਼ਾਰ ਪੱਚੀ ਸੌ ਕਿਲੋਮੀਟਰ।
ਠੀਕ। ਚਲਾ ਕੇ ਪਾਓ।
ਹਾਂ, ਕਿਉਂਕਿ ਇਹ ਜਿਹੜਾ ਸਹੀ ਕੰਮ ਹੈ ਤਾਂ ਇੰਜਨ ਬਾਹਰ ਨਿਕਲਦਾ, ਜੇ ਇੰਜਨ ਕੱਢਦਾ ਸੀ ਤਾਂ ਤੁਹਾਡਾ ਹੋਰ।
ਠੀਕ। ਹਾਂਜੀ। ਹਾਂਜੀ। ਤਾਂ ਉਹ ਕਹਿੰਦੇ ਸੀ ਜੀ, ਇੰਜਨ ਕਹਿੰਦਾ ਸੀ, ਉਹ ਇੱਕ ਉਦੋਂ ਕਰਾਈ ਸੀ ਕਿ ਜਿਹਨੇ ਪਹਿਲਾਂ Water ਬਾਡੀ ਬਦਲੀ ਸੀ, ਉਹ ਕਹਿੰਦਾ ਸੀ ਵੀ ਇੰਜਨ ਕੱਢ ਕੇ ਲੱਗਣੀ।
ਆਪਾਂ ਕੱਢਿਆ ਤਾਂ ਜੀ।
ਨਹੀਂ, ਮੈਂ ਉਹਨੂੰ ਕਿਹਾ ਸੀ ਵੀ ਨਹੀਂ, ਇੰਜਨ ਤੂੰ ਨਾ ਕੱਢ, ਜ਼ਿਆਦਾ ਖਲਾਰੇ ਵਾਲਾ ਕੰਮ ਆ।
ਤੁਸੀਂ ਮੈਨੂੰ ਵੀ ਆਖਿਆ, ਪਰ ਮੈਂ ਤੁਹਾਡੇ ਤੋਂ ਧੱਕੇ ਨਾਲ ਕੰਸੈਂਟ ਲਈ, ਕਿਉਂਕਿ ਜੇ ਮੈਂ ਨਾ ਕੰਸੈਂਟ ਲਵਾਂ ਨਾ ਜੀ, ਕਈ ਵਾਰੀ ਹਰ ਚੀਜ਼ ਦੱਸੀ ਨਹੀਂ ਜਾਂਦੀ, ਤਾਂ ਉਹ ਦਿੱਕਤ ਬਹੁਤ ਹੁੰਦੀ।
ਹਾਂਜੀ। ਹਾਂਜੀ।
ਪਰ ਇਹਨੇ ਤੰਗ ਵੀ ਬਹੁਤ ਕੀਤਾ ਸੀਗਾ ਜੀ। Water ਬਾਡੀਆਂ ਦੋ ਬਦਲੀਆਂ, ਇਹ ਵੀ ਸਹੀ, ਜਿਹੜੀ ਲਾਈ ਘਰੇ ਪਈ ਉਹ ਵੀ ਸਹੀ।
ਕੋਈ ਨਹੀਂ ਜੀ, ਹੁਣ ਜਦੋਂ ਕਿਤੇ ਖਰਾਬ ਹੋ।
ਤੇ ਉਹ ਤਾਂ ਹੁਣ ਚਲੋ ਟਿੱਕੀ ਦਾ ਕਰਕੇ ਹੈ ਤੇ ਚਲੋ ਕਿੰਨੇ ਕੁ ਦਾ ਸਮਾਨ ਸੀਗਾ ਵੀ ਕੱਲ ਨੂੰ ਇਹ ਪ੍ਰੋਬਲਮ ਦੇ ਦੇ।
ਮੇਨ ਗੱਲ ਹੈ ਬਾਈ ਜੀ, ਦਾਈ ਤੇ ਦਾਈ ਟੋਹ ਕੇ ਵੇਖਦੀ ਹੁੰਦੀ ਹੈ ਵੀ ਬਾਈ ਆਪਰੇਸ਼ਨ ਦੀ ਲੋੜ ਨਹੀਂ, ਪਰ ਲੋਕ ਅੱਜ ਕੱਲ ਆਪਰੇਸ਼ਨ ਤੇ ਬਾਹਲਾ ਜਾ ਕੇ ਖੁਸ਼ ਹੈ, ਪੜ੍ਹੇ ਲਿਖੇ ਤੇ ਸ਼ਬਦਾਂ ਵੱਲ ਜਾ ਕੇ ਖੁਸ਼ ਹੈ।
ਹਾਂਜੀ ਹਾਂਜੀ।
ਜਿਹੜਾ ਕੌੜਾ ਬੋਲਦਾ ਉਹਨੂੰ ਪਸੰਦ ਨਹੀਂ ਕਰਦੀ ਦੁਨੀਆ, ਤੇ ਜਿਹੜਾ ਮਿੱਠਾ ਬੋਲਦੀ ਹੈ ਉਹ ਫਿਰ ਦੁਨੀਆ ਪਸੰਦ ਕਰਦੀ।
ਨਹੀਂ ਵੇਖੋ ਜੀ, ਕੰਮ ਤੇ ਜਿਹੜਾ ਜੀ ਸਾਨੂੰ ਇਹ ਵਧੀਆ ਲੱਗਾ, ਅਸੀਂ ਤਾਂ ਹੀ ਤੁਹਾਡੇ ਕੋਲ ਆਏ ਆ ਤੇ ਲੈ ਕੇ ਕੰਮ ਹੋਇਆ ਵੀ ਵਧੀਆ।
ਧੰਨਵਾਦ, ਧੰਨਵਾਦ।
ਹਾਂਜੀ, ਚਲਾ ਕੇ ਗੱਡੀ ਦੇਖੀ ਸਾਰੀ, ਓਕੇ ਲੱਗਾ।
ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਆਈ ਚੱਲੇ ਜੀ। ਫਿਰ ਵੀ ਕੋਈ ਦਿੱਕਤ ਹੈ ਤਾਂ ਮੈਨੂੰ ਫੋਨ ਕਰ ਲਿਓ। ਪਾਣੀ ਦਾ ਜ਼ਰੂਰ ਧਿਆਨ ਰੱਖਣਾ।
ਨਹੀਂ, ਠੀਕ ਹੈ ਜੀ, ਦਿੱਕਤ।
ਮੈਂ ਸੱਠ ਸੱਤਰ ਕਿਲੋਮੀਟਰ ਚਲਾਈ ਹੈ, ਤੁਸੀਂ ਸੱਤਰ ਅੱਸੀ ਕਿਲੋਮੀਟਰ ਚਲਾਓਗੇ, ਜਾਣ ਵੇਲੇ ਰਸਤੇ 'ਚ ਇੱਕ ਵਾਰੀ ਇਹਦਾ ਪਾਣੀ ਜ਼ਰੂਰ ਤੀਹ ਪੈਂਤੀ ਕਿਲੋਮੀਟਰ ਬਾਅਦ ਚੱਲਣਾ, ਉਹ ਵੀ ਪ੍ਰੀਕਾਸ਼ਨ ਲਈ।
ਅੱਛਾ ਜੀ, ਠੀਕ ਹੈ ਜੀ। ਮੈਂ ਤਾਂ ਚਾਰ ਤਿੰਨ ਚਾਰ ਵਾਰੀ ਦਾ ਆਉਂਦਿਆਂ ਰਸਤੇ 'ਚ ਪਾ ਕੇ ਇੱਥੋਂ ਤੱਕ ਲੈ ਕੇ ਆਇਆ।
ਪੁਰਾਣੇ ਬੁੜੇ ਜਿਵੇਂ ਕਹਿੰਦੇ ਸੀ ਵੀ ਭਾਈ, ਜਿਵੇਂ ਪੁਰਾਣੇ ਬੁੜੇ ਨੇ ਕਹਿੰਦੇ ਸੀ ਵੀ ਭਾਈ ਜਾਂਦਾ ਬੱਸ ਚੜ੍ਹਨ ਵੇਲੇ ਆਪਦੀ ਜੇਬ 'ਚ ਹੱਥ ਰੱਖੀ, ਜੇਬ 'ਚ ਬਹਿਣ ਲੱਗਿਆ ਹੱਥ ਰੱਖੀ, ਠੀਕ ਹੈ ਨਾ?
ਹਾਂ ਹਾਂਜੀ ਹਾਂਜੀ।
ਉਹ ਅੱਜ ਕੱਲ੍ਹ ਲੋਕਾਂ ਨੂੰ ਔੜ ਲੱਗਦਾ ਜਾਂਦਾ, ਬਾਬਾ ਕੀ ਯਾਰ ਇਰੀਟੇਟ ਕਰਦਾ।
ਨਹੀਂ, ਉਹ ਚਲੋ ਦੇਖਣਾ ਤਾਂ ਫਰਜ਼ ਬਣਦਾ ਹੀ ਆਪਣਾ, ਜੇ ਕੰਮ ਕਰਾਇਆ ਤਾਂ ਉਹਨੂੰ ਦਿਨ ਦਿਹਾੜੀ ਦੇਖਣਾ ਤਾਂ।
ਦੋ ਚਾਰ ਦਿਨ ਰੱਖਣਾ ਚਾਹੀਦਾ। ਸੋ ਧੰਨਵਾਦ ਹੈ ਬਾਈ ਜੀ ਤੁਹਾਡਾ।
ਹਾਂਜੀ, ਠੀਕ ਹੈ ਜੀ, ਓਕੇ।